ਬਾਈ ਜੀ Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਤੇ ਬਾਈ ਜੀ ਲੱਗੇ ਜੇ ਵੀਡੀਓ ਬਣਾਉਣ। ਬਾਈ ਬਹੁਤ ਸੋਹਣੇ ਪਸ਼ੂ ਨਗੀਨੇ ਕੱਢ ਕੇ ਲਿਆ, ਨੀਲੀ ਪੂਰੀ ਤੇ ਚਾਰ ਝੋਟੀਆਂ ਬਾਈ ਕੋਲ ਤਾਜ਼ੀਆਂ ਸੂਈਆਂ, ਵਧੀਆ ਝੋਟੀਆਂ ਬਾਈ ਰਿਕਾਰਡ ਵਾਲੀਆਂ, ਵੱਡੀਆਂ ਲੇਵੇ ਵਾਲੀਆਂ ਤੇ ਬਹੁਤ ਸੋਹਣੀਆਂ ਝੋਟੀਆਂ ਆ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਸਭ ਵਧੀਆ ਵਧੀਆ, ਕਿਰਪਾ ਸਭ ਵਧੀਆ।
ਕਾਇਮ ਜੇ? ਹੋਰ ਸੁਣਾਓ ਮਾਣਾ ਬਾਈ, ਠੀਕ ਠਾਕ?
ਜਿੰਨੇ Mana dairy farm ਦੇ ਭੈਣ ਭਰਾ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ,
ਸਾਰਿਆਂ ਨੂੰ ਲਵ you ਦਿਲੋਂ ਧੰਨਵਾਦ।
ਠੀਕ ਹੈ, ਠੀਕ ਹੈ।
ਜਿਹੜੇ ਸਾਡੇ ਚੈਨਲ ਨੂੰ ਵੇਂਹਦੇ ਆ, ਪਿਆਰ ਦਿੰਦੇ ਆ, ਵੱਧ ਤੋਂ ਵੱਧ ਸ਼ੇਅਰ ਕਰਦੇ ਗਾਂਹ ਤੋਂ ਗਾਂਹ।
ਹਾਂਜੀ, ਠੀਕ ਜੀ। ਹਾਂਜੀ ਹਾਂਜੀ
ਤੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ,
ਹਾਂਜੀ ਹਾਂਜੀ, ਪਿਆਰ
ਪਿਆਰ ਦਿਆ ਕਰੋ, ਪਿਆਰ
ਪਿਆਰ ਦਿਆ ਕਰੋ।
ਦਿਆ ਕਰੋ, ਲਾਈਕ ਕਮੈਂਟ ਸ਼ੇਅਰ ਵਧੀਆ ਵਧੀਆ ਦੱਬ ਕੇ।
ਤੇ ਅਸੀਂ ਜਾਨਵਰ ਵੀਰ ਜੀ ਇਹੋ ਇਹੋ ਜਿਹੇ ਲੋਕਾਂ ਦੇ ਘਰ ਬੱਧੇ ਆ ਤੇ ਲੋਕੀ ਯਾਦ ਕਰਦੇ ਆ ਵੀ ਠੀਕ ਜਾਨਵਰ ਦਿੱਤੇ, ਜਿਹੜੇ ਅੱਜ ਚਾਰ ਪੰਜ ਸਾਲ ਹੋ ਗਏ ਵੀਡੀਓ ਟਾਈਮ ਪਾਉਣ
ਕਰਦੇ ਆ।
ਸਹੀ ਗੱਲ ਬਾਈ ਜੀ।
ਤੇ ਦੋਹਰੇ ਦੋਹਰੇ ਤੇਰੇ ਤੇਰੇ ਮਈਆਂ ਲੋਕਾਂ ਦੀਆਂ ਸਾਡੀਆਂ ਹੱਥੀਂ ਦਿੱਤੀਆਂ ਸੂਪੀਆਂ, ਤੇ ਯਾਦ ਕਰਦੇ ਲੋਕ ਵੀ ਠੀਕ ਮਹੀਂ ਲਿਆਂਦੀ ਆ।
ਸੂਬੀਆਂ
ਇਹ ਨੀ ਵੀ ਅੱਜ ਮਹੀਂ ਦੇਤੀ।
ਮੈਂ ਆ।
ਮਹੀਂ ਇੱਕ ਦਿਨ ਵੀਰ ਮਹੀਂ ਲਾਈ ਬੰਦਿਆਂ ਦੇ ਘਰ ਦੇ ਲਾਗੇ, ਆਂਦਾ ਤੇ ਤਿੰਨ ਸੂਏ ਮਹੀਂ ਸੂਪੀ, ਨਜ਼ਾਰੇ ਲੱਗੇ ਆ।
ਹਾਂਜੀ, ਹਾਂ ਹਾਂ, ਸਹੀ ਗੱਲ ਵੀ ਵਧੀਆ ਕੰਮ ਤੇ ਵਧੀਆ ਨਜ਼ਾਰੇ ਨਾ ਕਰੀ ਜਾਓ।
ਬੰਦੇ ਯਾਦ ਕਰਦੇ ਵੀਰ, ਤੇ ਉਹਨਾਂ ਦੀਆਂ ਦੁਆਵਾਂ ਦੇ ਨਾਲ ਹੀ ਤੁਰੇ ਫਿਰਦੇ ਜਿਹੜੀ ਗੱਲ ਆ।
ਠੀਕ, ਸਹੀ ਗੱਲ ਆ। ਹਾਂ,
ਤੇ ਬਾਕੀ ਬਹੁਤ ਵਧੀਆ ਕੰਮ ਆ, ਸਾਫ ਸੁਥਰਾ, ਤੇ ਕਹਿ ਨਹੀਂ ਸਕਦੇ ਵੀਰ ਜੀ ਇਹ ਮਾਲ ਆ।
ਮਾਲ ਵੀ ਗਲਤੀਆਂ ਹਰ ਇਨਸਾਨ ਕੋਲ ਹੁੰਦੀਆਂ ਤੇ
ਤੇ ਇਹ ਇੱਕ ਅੱਧੀ ਮਾੜੀ ਵੀ ਪੈਂਦੀ ਜਿਹੜੀ ਗੱਲ।
ਮਾੜੀ ਪੈਂਦੀ ਏ ਵੀ ਇਹ ਵੀ ਮਾਣ ਵਾਲੀ ਮਾਣ ਵਾਲੀ ਗੱਲ ਨਹੀਂ ਆ ਵੀ ਚਲੋ ਪਸ਼ੂ ਵਿਚਾਰੇ
ਜੇ ਅਸੀਂ ਕਹਿ ਦਈਏ ਵੀ ਅਸੀਂ ਦੁੱਧ ਦੇ ਜੇ ਅਸੀਂ ਕਹਿ ਦਈਏ ਵੀ ਅਸੀਂ ਬੜੇ ਸਾਫ ਆ ਤੇ ਦੁੱਧ ਦਾ ਧੋਤਾ ਇੱਥੇ ਕੋਈ ਨਹੀਂ ਆ।
ਨਾ, ਕੋਈ ਵੀ ਨਹੀਂ
ਦੁੱਧ ਦਾ ਧੋਤਾ ਤਾਂ ਕੋਈ ਵੀ ਨਹੀਂ ਹਨਾ।
ਜਿਹੜੀ ਗੱਲ ਆ, ਇਹ ਮਾਲ ਡੰਗਰ ਆ, ਬੰਦੇ ਦਾ ਢਿੱਲਾ ਹੋਏ ਨਾ ਅਖਤਿਆਰ ਨਹੀਂ, ਤੇ ਇਹ ਫਿਰ
ਹਾਂ, ਵਿੱਚ
ਮਾਲ ਡੰਗਰ।
ਸਾਰੀਆਂ ਚੀਜ਼ਾਂ ਵਾ
ਵਾਰੇ ਪਸ਼ੂ ਕੂੰਦੇ ਨਹੀਂ, ਬੇਜ਼ਬਾਨ ਆ।
ਹਾਂਜੀ ਹਾਂਜੀ।
ਜਿਹੜੀ ਗੱਲ।
ਸਹੀ ਗੱਲ ਆ। ਹੋਰ ਭਾਈ ਤੁਸੀਂ ਠੀਕ ਠਾਕ?
ਵਧੀਆ ਜੀ ਵਧੀਆ,
ਹੋਰ ਬਾਬਾ ਜੀ ਕਾਇਮ ਜੇ?
ਕਿਰਪਾ ਜੀ ਮੇਰਾ ਜੀ। ਹਾਂਜੀ ਹਾਂਜੀ।
ਹੋਰ
ਹਾਂ ਵਧੀਆ ਠੀਕ ਠਾਕ।
ਇਹ ਵੀਰ ਜੀ ਇੱਕੋ ਘਰੋਂ ਚਾਰ ਮੱਝਾਂ ਲਈਆਂ ਵਾ, ਤੇ ਲੈਣ ਵਾਲੇ ਦੀ ਵੀ ਬਹਾਦਰੀ ਆ,
ਸੁਣਾ ਸਿੱਧਾ ਕਾਇਮ ਆ? ਇੱਕੋ ਕਰੋ। ਹਾਂਜੀ,
ਥੋੜਾ ਦਿਲ ਰੱਖਣਾ ਪੈਂਦਾ।
ਦੇਣ ਵਾਲੇ ਦੀ ਬਹਾਦਰੀ ਆ।
ਆਹੋ, ਠੀਕ ਜੀ।
ਉਹਨਾਂ ਦਾ ਮੁੰਡਾ ਬਾਹਰ ਗਿਆ ਸੀ, ਪਰ ਉਹ ਬੰਦੇ ਏਡੇ ਸਿੱਖੀ ਸਰੂਪ ਤੇ ਪਰਿਵਾਰ ਚੰਗਾ, ਪੁੱਛੋ ਇਹਨਾਂ ਨੂੰ, ਇੰਨੀ
ਹਾਂ,
ਚੰਗੇ ਬੰਦੇ
ਦੀਦ ਕਰਦੇ ਆ, ਕੋਈ ਉਹਨਾਂ ਦਾ ਕਹਿਣ ਵਾਲਾ ਸਿਫਤ ਕਿੰਨੀ ਕਰਦੀ ਉਨੀ ਥੋੜੀ।
ਠੀਕ ਜੀ। ਤੇ ਢਿੰਗ ਬਾਈ ਨਾ ਜਾਂਦੇ ਹੋ।
ਨਹੀਂ, ਚੰਗੇ ਬੰਦੇ ਯਾਰ, ਵਧੀਆ।
ਹਾਂਜੀ, ਸਾਡਾ ਤਾਂ ਉਹਨਾਂ ਦਾ ਸਾਲ ਪੁਰਾਣਾ ਪ੍ਰੇਮ ਉਹਨਾਂ ਨਾਲ।
ਠੀਕ ਜੀ।
ਮਾਣੇ ਨੂੰ ਬਹੁਤ
ਤੇ ਪੁਰਾਣੇ ਪੁਰਾਣੇ ਬੰਦੇ ਹਨਾ।
ਹਾਂਜੀ, ਫੋਨ ਕੀਤਾ ਮੈਨੂੰ, ਆਂਦਾ ਵੀ ਵੀਰ ਆਓ। ਮੈਂ ਮਾਣੇ ਨੂੰ ਗਾੜੀ ਕਿਹਾ, ਮਾਣੇ ਚੱਲੀਏ, ਇਹ ਵੀ ਆਂਦਾ ਚਲੋ।
ਹਾਂ,
ਜਾਂਦੇ ਸੌਦੇ ਅਸੀਂ ਚੜੇ ਲੈ ਲਏ ਆ।
ਚਲੋ ਠੀਕ ਹੈ। ਸਹੀ ਗੱਲ ਜੀ।
ਹਾਂ,
ਮਈਆਂ ਜ਼ਿਆਦੀਆਂ ਚੰਗੀਆਂ ਵੀਰ, ਵੱਡੀਆਂ ਰਿਕਾਰਡ ਵਾਲੀਆਂ ਜਿਹੜੀ ਗੱਲ ਆ।
ਰਿਕਾਰਡ ਵਾਲੀਆਂ ਝੋਟੀਆਂ।
ਤੇ ਇਹ ਨੀ ਵੀ ਕਈ ਅਸੀਂ ਬਾਰ ਬਾਰ ਇਹੋ ਕਹਿੰਦੇ ਆ, ਜੇ ਚੰਗਾ ਡੰਗਰ ਹੋਵੇ ਤੇ ਕਈ ਲੋਕੀ ਕਹਿ ਦਿੰਦੇ ਜੇ ਚੰਗੀ ਹੋਵੇ ਮਹੀਂ ਤੇ ਇਹ ਕੋ ਵੇਚੇ, ਤੇ ਗੱਲ ਇਹ ਨੀ ਹੁੰਦੀ, ਕਈ ਮਜਬੂਰੀ ਕਰਕੇ ਚੀਜ਼ ਦੇਣੀ ਪੈਂਦੀ ਘਰੋਂ ਜਿਹੜੀ ਗੱਲ
ਸਹੀ ਗੱਲ। ਮਜਬੂਰੀਆਂ ਚਲੋ ਵੀ ਹਰ ਘਰ ਦੀਆਂ ਮਜਬੂਰੀਆਂ ਬਣੀਆਂ ਆ।
ਉਹਨਾਂ ਉਹਨਾਂ ਸਾਰੀਆਂ ਪਰੋਂ ਪਹਿਲੇ ਸੇ ਉਧਰੋਂ ਆਉਂਦੀਆਂ ਤੇ ਐਨ ਕੇ ਫਿਰ ਪਹਿਲੇ ਦੀਆਂ
ਹਾਂ, ਤੇ ਕਿਸੇ ਦੀ ਥਾਲੀ ਲੱਡੂ ਪਿਆ ਮੋਟਾ ਲੱਗਦਾ ਆ, ਕਿਤੇ ਬੀਤੇ ਤੇ ਪਤਾ ਫਿਰ ਲੱਗਦੀ ਗੱਲ ਦਾ ਹਨਾ।
ਜਿਹੜੀ ਗੱਲ ਹਾਂ ਜਿਹੜੀ ਗੱਲ ਆ। ਤੇ ਗੱਲ ਇਹ ਆ ਵੀ ਮਈਆਂ ਜ਼ਿਆਦਾ ਚੰਗੀਆਂ ਕੁਆਲਿਟੀ ਵਾਲੀਆਂ
ਚਲੋ ਜੀ ਝੋਟੀਆਂ ਵਿਖਾਈਏ। ਤੇ ਕੱਟੀ ਮੈਂ ਕੱਟੀ ਆ ਗਈ ਜੇ।
ਕੱਟੀ
ਸਾਰੀਆਂ, ਕੱਲੀ ਕੱਲੀ ਡਿਟੇਲ ਦੱਸਦੇ ਆ।
ਚਲੋ ਪਹਿਲਾਂ ਕੱਟੀ ਵਿਖਾ ਦਈਏ।
ਵੇਖੋ ਵੀਰ ਜੀ, ਕੱਟੀ ਆ ਗਈ ਹੈ।
ਕੱਟੀ ਵੀਰ ਜੀ ਬੂਰੀ ਨੀਲੀ ਵੇਖੀ ਆ, ਕਾਲੀ ਨੀਲੀ ਵੇਖੀ ਆ, ਲੋਹੀ ਨੀਲੀ ਪਹਿਲੀ ਵਾਰ
ਦੇਖੋ,
ਤੇ ਨਾੜੂ ਨਾਲ ਨੀਲੀ ਬੂਰੀ ਤੇ
ਵੇਖੀ ਆ। ਆਹ ਬਿੱਲ ਵੇਖੋ ਅੱਖਾਂ 'ਚ ਕਿੱਡਾ ਸੋਹਣਾ,
ਆ ਜ਼ਬਾਨ
ਲੋਹੀ ਝੋਟੀ ਬਾਈ ਵੇਖ,
ਬੱਗੀ ਨਾਲ ਦੀ ਆ।
ਲਾਲ, ਜ਼ਬਾਨ ਲਾਲ।
ਜ਼ਬਾਨ ਲਾਲ ਝੋਟੀ ਇਹ ਬਣੂਗੀ ਜਿੱਦਣ ਤੇ
ਆ ਵੇਖੋ
ਹਾਂਜੀ,
ਮੇਲੇ ਜਿੱਤੂਗੀ।
ਪਿਓਰ ਕੱਟੀ ਵੀਰ ਜੀ, ਅੱਖਾਂ
ਹਾਏ ਹਾਏ,
ਦੇਖੋ ਜੀ ਬੇਟਾ,
ਐਂ ਬੋਲੀ ਆ ਗਿਆ।
ਇਹਦੇ ਨਜ਼ਾਰੇ ਬੱਧੇ ਆ ਤੇ ਕਿੰਨੀ ਸੋਹਣੀ ਕੱਟੀ।
ਇਹ ਮਹੀਂ ਗੱਭਣ ਲਈ ਸੂਈ ਹੁੰਦੀ ਤੇ ਉਹ ਮੁੰਡਿਆਂ ਦੇ ਕੱਟੀ ਦੇਣੀ ਨਹੀਂ ਅਸੀਂ।
ਕੱਟੀ ਦੇਣੀ ਨਹੀਂ ਆ।
ਨਹੀਂ ਦੇਣੀ
ਆਹੋ,
ਕੱਲ ਬਾਰਾਂ ਇੱਕ ਵਜੇ ਮੈਂ ਸੂਗੀ ਜਿਹੜੀ ਗੱਲ
ਠੀਕ ਜੇ।
ਆ ਸਹੀ।
ਠੀਕ ਆ। ਨਾੜੂ ਵੀ ਬੱਚੇ ਦਾ ਤੇ ਵਧੀਆ ਤਾਜੀ ਸੂਈ ਝੋਟੀ, ਬੰਬ ਪੀਸ।
ਤਾਂ ਮਹੀਂ ਦੇ ਵੀ ਦਰਸ਼ਨ ਕਰਾਉਨੇ ਆ।
ਝੋਟੀ ਵੇਖੋ ਵੱਡੀ
ਇਹ ਜਿਹਦੀ ਕੱਟੀ ਵਿਖਾਈ ਆ।
ਬਾਈ ਜੀ ਇਹ ਗੱਲ ਹੈਗੀ ਮੰਨਣ ਵਾਲੀ, ਹਰ ਵਾਰ ਤੁਸੀਂ ਬੰਬ ਪੀਸ ਕੱਢ ਕੇ ਲਿਆਉਣਾ, ਵੱਡਾ ਲਿਆਉਣਾ
ਲਿਆਈ ਲਿਆਈ ਦੇ
ਮੈਂ ਨਾ ਵੀਰ ਜਾਨਵਰ
ਲਿਆਉਣਾ ਨਾ।
ਮਹਾਰਾਜ ਦਿੰਦਾ ਮਹਾਰਾਜ।
ਆ ਜੇ ਮਗਰ ਆਹ ਰਿਕਾਰਡ ਤੋੜੇ ਆ, ਰਿਕਾਰਡ ਤੋੜਦੇ ਫੜ ਕੇ ਦੇ
ਰੱਬ ਰੱਬ ਦਿੰਦਾ ਜਿਹੜੀ ਗੱਲ ਆ, ਜਿਹੜੇ ਗੱਲ ਆ, ਚੱਡਾ ਤਾਂ ਨੂੰ
ਇਹ ਵੀ ਜੀ ਦਿੰਦਾ ਮਹਾਰਾਜ।
ਆ ਲੇਵੇ ਆ ਯਾਰੇ ਬੱਦੇ ਆ।
ਚੜਿਆ ਜਿਹੜੀ
ਚਲੋ ਬਈ ਤੋਰੋ ਤੋਰੋ।
ਤੋਰੀਏ ਵੀ ਜੀ।
ਤੇ ਸਿੰਘ ਵੇਖ ਲਓ ਕੀ ਲੱਗਾ ਨਿਗਾ ਨਿਗਾ ਜਿਹੜੀ ਗੱਲ ਆ,
ਵਾਹ,
ਸਿੰਘ ਸਾਰੇ ਝੋਟੀਆਂ ਦੇ ਵਧੀਆ
ਬਹੁਤ ਜ਼ਿਆਦਾ ਕੁਆਲਿਟੀ ਵਾਲੀ ਝੋਟੀ
ਤੇ ਜਗਾਟਾ ਪੁੱਠਾ ਵੇਖੋ ਤੇ ਕਿੱਡਾ ਚੌੜਾ ਪੂਰਾ ਹੀ ਫਿੱਟ ਉਹ ਫਿੱਟ।
ਪੂਰੀ। ਉਤੋਂ ਮੈਂ ਵੀ ਚਾਰ ਗਿੱਠਾਂ ਮੈਂ ਚੌੜੀ ਆ ਜਿਹੜੀ ਗੱਲ, ਚਾਰ ਫੁੱਟ ਮੈਂ ਪੂਰੀ ਚੌੜੀ ਆ।
ਸਹੀ ਗੱਲ ਜੀ, ਸਹੀ ਗੱਲ।
ਉਤੋਂ ਐਡੀ ਮੈਂ ਵੀਰ ਪਿੱਛੇ ਜੇ ਤੋਕੜ ਗੱਭਣ ਵੇਚੀ ਸੰਧੂ ਨੇ ਦਿੱਤੀ, ਵੀਹ ਕਿਲੋ ਮੈਂ ਦੁੱਧ ਦੇਣ ਦੀ ਜਿਹੜੀ ਗੱਲ।
ਹਾਂਜੀ ਹਾਂਜੀ ਠੀਕ ਆ। ਉਹ ਆਪਣੇ ਇੰਸਟਾਗ੍ਰਾਮ ਤੇ ਪਈ ਰੀਲ ਉਹਦੀ, ਵੱਡੀ ਝੋਟੀ ਵੇਚੀ ਸੀ ਉਹ।
ਹਾਂਜੀ, ਬਹੁਤ ਜ਼ਿਆਦਾ ਜ਼ਬਰ ਮੈਂ ਉਹ ਉਹ ਤੇ ਮੰਦਰਾ ਸਾਰਾ ਮੈਂ ਦਾ ਜਾਵਾਂ ਗਿਆ।
ਵੱਡੀ ਨਾ ਪਤਲੀ ਚੰਮੀ ਦੀ ਜੀ ਮਿਆਂ ਦੇ
ਠੀਕ ਹੈ, ਠੀਕ ਜੀ। ਵਧੀਆ ਝੋਟੀ ਲਿਆਓ ਬਾਊ ਜੀ, ਫਿਰ ਘੁਮਾਓ ਇੱਕ ਵਾਰ। ਖਿੱਚੋ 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 ਨਾਲ ਖਿੱਚੋ, ਨਹੀਂ ਜ਼ੋਰ ਤੇ ਆ ਬੱਚੇ ਦਾ ਕਰਦੀ ਵਾਲਾ, ਕੋਈ ਗੱਲ ਨਹੀਂ।
ਬੱਚੇ ਦਾ ਕਰਦੀ ਨਾ।
ਪਰ ਵੀਰ ਜ਼ਿਆਦਾ ਮੰਡੀ ਦੇ ਵਿੱਚ ਵੀ ਨਹੀਂ ਏਡੀ ਮੈਂ ਆਉਂਦੀ ਜਿਹੜੀ ਗੱਲ।
ਸਹੀ ਗੱਲ, ਸਹੀ ਗੱਲ ਬਾਈ ਜੀ। ਫਿਰ ਵੇਖੋ ਲੇਵੇ ਪੂਰੇ ਖੁੱਲੇ ਆ ਤੇ ਪੂਰੇ ਰਿਕਾਰਡ ਵਾਲੀਆਂ ਬੰਬ ਝੋਟੀਆਂ ਕਾਲੀਆਂ।
ਇਹ ਕੋਈ ਵੀਰ ਆਪ ਆ ਤਾਜੀ ਸੂਈ ਆ, ਆਪਣਾ ਅੰਦਾਜ਼ਾ ਲਾ ਕੇ ਕੋਈ ਆਪ ਲੈ ਲੇ ਵੀ ਇਹਨੇ ਕਿੰਨਾ ਕੁ ਦੁੱਧ ਕੱਢਣਾ ਜਿਹੜੀ ਗੱਲ, ਦੁਨੀਆ ਸਿਆਣੀ।
ਕਿੰਨਾ ਕੱਢਣਾ। ਸਹੀ ਗੱਲ ਹੈ ਬਾਈ, ਵੀ ਸਿਆਣੇ ਵੀਰ ਨੂੰ ਕਿੰਨੂੰ ਜਿਹਨੇ ਪਰ ਇਹ ਪਰਖ ਵਾਲੇ ਬੰਦੇ ਨੇ ਖਰੀਦਣਾ ਮਾਲ,
ਥੱਲੇ ਵੀ ਜੀ ਬੇਲੀ ਘਰ ਬਣਿਆ ਜੀ। ਹਾਂਜੀ ਹਾਂਜੀ।
ਇਹ ਮਹੀਂ ਦੇ ਵਿੱਚ ਕੱਲੀ ਕੱਲੀ ਚੀਜ਼ ਦੀ ਬਰੀਕੀ ਆ, ਪੂਰੀ ਕੱਲੀ ਕੱਲੀ ਚੀਜ਼ ਦੀ ਕੁਆਲਿਟੀ ਆ ਮੈਂ ਦੀ ਜਿਹੜੀ ਗੱਲ ਆ, ਪੂਰੀ ਪੂਰੀ ਬਰੀਕੀ ਆ, ਸਿੰਗ ਚੰਗਾ, ਬੂਥੀ ਚੰਗੀ, ਲੇਵਾ ਚੰਗਾ
ਕੁਆਲਿਟੀ ਵਾਲੀ ਮੱਝਾਂ ਆਹ ਹੈ ਕੁਆਲਿਟੀ। ਇਹਨੂੰ ਆਹ ਲੇਵੇ ਲੈ ਮੈਂ ਕਹਿਣਾ ਰਿਕਾਰਡ ਤੋੜੇ ਆ ਦੇ।
ਆ ਵੀ ਅਬੀ ਅਬੀ ਜੀ ਦਾ ਲਗਾ।
ਲਓ ਜੀ ਢਿੰਗ ਸਾਹਿਬ, ਲਓ ਲਓ ਆਹ ਜੇ ਗੱਲ, ਪੂਰੀਆਂ ਨਾੜਾਂ ਕਾਇਮ, ਥਣ ਵਧੀਆ,
ਉਹ ਵੇਖੋ, ਉਹ ਵੇਖੋ ਬੰਨਾ ਨਾ। ਹਾਂਜੀ,
ਤੇ ਬੂਥੀ ਵੇਖ ਵੀਰ ਕੀ ਲੱਗੀ ਜਿਹੜੀ ਗੱਲ ਆ ਮੈਂ ਨੂੰ, ਪੂਰੀ ਕੁਆਲਿਟੀ ਵਾਲੀ ਜਿਹੜੀ ਗੱਲ ਆ।
ਪ੍ਰੋਪਰ ਝੋਟੀ, ਬੂਥੀ ਬਾਥੀ ਕਰੋ ਚੈੱਕ, ਵਧੀਆ ਝੋਟੀ।
ਬਾਕੀ
ਬੜੀ ਦੀ
ਠੀਕ ਜੇ।
ਆ ਵੀ ਝੋਟੀ ਵੀਰ ਜੀ ਸਾਰੀ ਜ਼ਿਆਦਾ ਚੰਗੀ ਆ ਤੇ
ਹਾਂਜੀ ਆ ਬਈ ਵੇਖ ਲਓ ਜੀ, ਵੇਖੋ
ਆ
ਇਕੱਠਾ ਹੀ ਬਣਦੀਆਂ ਉਹਦੇ।
ਤਿੰਨ ਕਿਥਾਂ ਚਾਰ ਕਿਥਾਂ ਜੇ।
ਆ ਜੀ,
ਆ ਵੇਖੋ, ਆਹ ਇੱਕ ਹੱਡੀ ਆ, ਆਹ ਜਗਾਠਾ ਕੇ ਨਸਲ ਵਾਲੀ ਮੈਨੂੰ ਲੱਗਦਾ ਵਾ।
ਆ ਜੀ ਝੋਟੀ ਪੂਰੀ ਇੱਕ ਹੱਡੀ ਵਾਲੀ ਝੋਟੀ ਇਹਨੂੰ ਕਹਿੰਦੇ ਆ।
ਆਹ ਨਸਲ ਵਾਲੀ ਮੈਂ ਨੂੰ ਤਗਾਸਾ ਲੱਗਦਾ ਜਿਹੜੀ ਗੱਲ ਆ, ਕੋਈ ਨਿੱਕੀ ਜਿਹੀ ਮੈਂ ਨੂੰ ਨਹੀਂ ਲੱਗਦਾ ਜਿਹੜੀ
ਠੀਕ ਜੀ, ਠੀਕ ਹੈ। ਆ
ਚਮੜੀ ਵੇਖੋ ਕੈਰੀ ਦਾ, ਆਹ
ਗੱਲ।
ਮਗਰੋਂ ਵਿਖਾ ਦਿੰਦੇ, ਕੋਈ ਝੂਮਣਾ ਕੋਈ ਚੱਕਰ ਨਹੀਂ ਚ।
ਟੈਰੀ ਕਾਰ ਦਾ ਕਪੜਾ ਵਿਖਾ ਨਾ ਕਿਤਨਾ। ਆਹ ਚਮੜੀ ਵੇਖੋ ਜੀ, ਆਹ ਚਮੜੀ ਇਦਾਂ ਥੋੜੀ ਨਿਕਲਦੀ ਬਾਹਰ।
ਦੇਖੋ
ਪਤਲੀ ਚਮੜੀ, ਪਤਲੀ ਚਮੜੀ।
ਪੂਰੀ ਕੁਆਲਿਟੀ ਵਾਲੀ ਜਿਹੜੀ ਗੱਲ ਆ ਵੀਰ ਝੋਟੀ।
ਪੂਰੀ ਕੁਆਲਿਟੀ ਵਾਲੀ ਝੋਟੀ ਆ, ਪੂਰੀ ਗੁੰਦੀ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਵੀਰ ਜੀ ਝੋਟੀ ਚੰਗੇ ਰਿਕਾਰਡ ਵਾਲੀ ਆ, ਪੂਰੇ ਰੁਪਈਏ ਲਾ ਕੇ ਲਈ ਆ ਵੀਰਾਂ ਕੋਲ ਜਿਹੜੀ ਗੱਲ, ਉਹਨਾਂ ਵੀ ਚੰਗੇ ਰੁਪਈਏ ਖਰਚ ਕੇ ਆਂਦੀ ਸੀ।
ਹਾਂਜੀ, ਵੀ ਇੱਕੋ ਘਰ ਦੇ ਪੈਸੇ ਖਰਚਾ ਰੁਪਈਆ
ਤੇ ਝੋਟੀ ਇਹ ਆ ਵੀ ਝੋਟੀ ਫੋਨ ਤੇ ਹੋ ਜਾਊਗੀ।
ਬੜੀ ਮੈਂ ਸਿਫਤ ਬੜੀ ਝੋਟੀ ਦੀ ਜੀ।
ਵੀ ਨਗਦ ਮਾਲ ਆਇਆ ਲੱਖਾਂ ਦਾ ਆਇਆ, ਵੀ ਪੰਡਾਂ ਪੰਡ ਪੈਸੇ ਦੀ ਗਈ ਉਹਨਾਂ ਘਰ ਸਿੱਧੀ।
ਰੱਖਣਾ ਬਾਈ। ਹਾਂਜੀ ਹਾਂਜੀ, ਸਿਫਤ ਬੜੀ ਮੈਂ ਦੀ, ਸਿਫਤ ਬੜੀ ਝੋਟੀ ਦੀ।
ਠੀਕ ਹੈ ਨਾ? ਇਹ ਵੀ ਜਿਗਰਾ ਹੁੰਦਾ ਬਾਈ ਜੀ, ਇੱਕ ਵਾਰ ਇੰਨਾ ਪੈਸਾ ਖਰਚਣਾ।
ਜ਼ਿਆਦਾ ਜਮਨ ਜਾਨਵਰ ਚੰਗਾ ਆ, ਗਾੜੀ ਕੱਟੀ ਬੜੀ ਜ਼ਬਰ ਆ ਮਗਰ,
ਹਾਂਜੀ,
ਠੀਕ ਜੀ।
ਤੇ ਪੂਰੇ ਰੁਪਈਏ ਲਾਏ ਆ ਤੇ ਝੋਟੀ ਵੀਰ ਫੋਨ ਤੇ ਕਰ ਲਾਂਗੇ।
ਇਹ ਝੋਟੀ ਬਾਈ ਜੀ ਕਹਿੰਦੇ ਫੋਨ ਤੇ ਕਰਾਂਗੇ, ਵਧੀਆ ਝੋਟੀ, ਕਿਉਂ ਵੀ ਮੁੱਲ ਲੱਗਣ ਤੇ ਆ ਝੋਟੀ ਦਾ ਤੁਸੀਂ।
ਫੋਨ ਤੇ ਹੋ ਹਾਂਜੀ,
ਬਾਕੀ ਵੀਰ ਇਹ ਨਹੀਂ ਗੱਲ ਵੀ ਅਸੀਂ ਕਹਿ ਦਈਏ ਵੀ ਫੋਨ ਤੇ ਮੈਂ ਹੀ ਕਰਨੀ ਆ ਵੀ ਹੋਰ
ਹਾਂ
ਨਫਾ ਬੜਾ।
ਹਾਂ ਹਾਂਜੀ ਹਾਂਜੀ
ਜ਼ਿਆਦਾ ਨਫਾ ਲੈਣਾ, ਉਹ ਨਹੀਂ ਗੱਲ। ਜੇ ਨਹੀਂ ਵਿਕਦੀ ਤੇ ਮੈਂ ਹੀ ਖਰਚਾ ਖਾ ਤੇ ਫਿਰ ਉਹ ਦੋ ਤੇ ਚੜਾ ਕੇ ਮੁੱਲ ਕਰ
ਨਹੀਂ ਵੇਖ ਖਰਚਾ ਦੀ ਫਿਰ ਉਹ ਦੁੱਧ ਦੇ ਚੜ੍ਹਨੀ ਪੈਂਦੀ
ਹਾਂ,
ਜਿਹੜੀ ਗੱਲ ਆ।
ਆ ਫਿਰ। ਹਾਂ ਬਿਲਕੁਲ ਸਿਆਣੀ ਗੱਲ ਆ ਤੇ ਸਿਆਣੀ ਗੱਲ ਆ, ਸਹੀ ਗੱਲ ਬਾਈ, ਸਹੀ ਗੱਲ ਜੀ।
ਆਹ ਨਹੀਂ ਗੱਲ,
ਫਿਰ ਉਹ ਸਾਨੂੰ ਵਿੱਚ।
ਉਸ ਵੱਡੀ ਝੋਟੀ ਤੇ ਚੜ੍ਹ ਰੋ ਯਾਰ, ਤੇ
ਹਾਂਜੀ,
ਹਾਂਜੀ ਹਾਂਜੀ।
ਵਧੀਆ ਝੋਟੀ ਮਗਰ ਨੀਲੀ ਦੀ ਕੱਟੀ ਆ, ਬਹੁਤ
ਬਾਕੀ ਠੰਡੀ ਧੀਰੀ
ਹਾਂਜੀ ਹਾਂਜੀ।
ਸੋਹਣੀ ਤੇ ਵਧੀਆ ਝੋਟੀ ਬਾਈ। ਤਸੱਲੀ ਪਾਸ ਚੈੱਕ ਪਾਸ ਪੂਰੀ ਵਧੀਆ ਤੇ ਫੋਨ ਤੇ ਹੋਊਗੀ ਤੇ ਫੋਨ ਤੇ ਬਾਈ ਨਾਲ ਕਰੋ ਗੱਲਬਾਤ।
ਕੁਆਲਿਟੀ ਬਹੁਤ ਜ਼ਿਆਦਾ ਵੀ ਚੰਗੀ ਚੰਗੀ ਮੈਂ ਦੇ ਫੈਨ ਆ।
ਤੇ ਬਾਕੀ ਝੋਟੀਆਂ ਤੁਹਾਨੂੰ ਆਓ ਵਿਖਾਉਂਦੇ ਆ।
ਆਪਣੇ ਕੋਲ ਜਫਰਾਬਾਦੀ ਮੈਂ ਸੀ, ਬੜੀ ਜ਼ਿਆਦਾ ਜ਼ਬਰ ਮਹੀਂ ਸੀ ਤੇ ਬਹੁਤ ਹੀ ਭੈਣ ਭਰਾਵਾਂ ਮੈਂ ਮੰਗੀ ਆ, ਗਾਹ ਮਹੀਂ ਮਹੀਂ ਦਾ ਗਾਹ ਗਿਆ ਤੇ ਮਹੀਂ ਉਹ ਬਹੁਤ ਜ਼ਿਆਦਾ
ਹਾਂਜੀ ਹਾਂਜੀ, ਵੱਡੇ ਠੀਕ ਆ ਬਾਈ ਜੀ, ਵੇਖੀ ਉਸੇ ਵੇਲੇ। ਉਹ ਮਹੀਂ ਦੇ ਫੇਰ ਕੋਈ ਫੈਨ ਬੜੇ ਆ ਵੀ ਸਾਨੂੰ ਉਹ ਬਾਰੇ ਲਿਆਓ ਦੋ ਇੱਥੋਂ।
ਉਹ ਦੱਸ ਵੀ ਗੱਲ ਕੀ ਆ,
ਮੰਗੀ ਮਹੀਂ।
ਉਹ ਜਾਣਾ ਥੋੜਾ ਔਖਾ ਉਧਰ।
ਉਹ ਕਿਹੜੀ ਜਫਰਾਬਾਦੀ ਸੀ ਨਾ, ਕਿੰਨਾ ਕੋਈ ਨਾਂ ਦਾ ਪਤਾ ਨਹੀਂ ਵੀ ਜਫਰਾਬਾਦੀ ਕੀ ਚੀਜ਼ ਆ।
ਕੀ ਚੀਜ਼ ਆ?
ਉਹ ਗੁਜਰਾਤਨ ਮਹੀਂ ਸੀ।
ਜਗਰਾਤਨ ਮਾਝੀ, ਠੀਕ ਆ।
ਹਾਂਜੀ, ਉਹ ਪਰਖ ਵਾਲੇ ਬੰਦੇ ਨੇ ਲੈਣੀ, ਦੂਜੇ ਬੰਦੇ ਨੂੰ ਕੀ ਪਤਾ ਕੀ ਚੀਜ਼ ਆ।
ਆਹੋ, ਜਿਹਨੇ ਕਦੀ ਸੁਪਨੇ ਨਹੀਂ ਵੇਖੀ ਉਹ ਵੀ ਗੱਲ ਕਰੀ ਜਾਂਦਾ।
ਇੱਕ ਕੇਲਾ ਐਡਾ ਲੰਮਾ ਕਿਹੜਾ ਸੌ ਰੁਪਏ ਦਰਜਨ, ਇੱਕ ਨਿੱਕਾ ਜਿਹਾ ਕੇਲਾ ਕਿਹੜਾ ਪੰਜਾਹ ਰੁਪਏ ਦਰਜਨ, ਆਖਣਾ ਕੇਲਾ ਹੀ ਆ।
ਆਹੋ ਤੇ ਕੇਲਾ ਹੀ ਆ,
ਹਾਂ ਕੇਲਾ। ਹਾਂ,
ਠੀਕ ਹੈ ਨਾ ਗੱਲ?
ਉਹਨਾਂ ਨੇ ਕੇਲਾ ਹੀ ਆ ਤੇ।
ਚੀਜ਼ ਚੀਜ਼ ਦਾ ਮੁੱਲ ਹੁੰਦਾ ਵਾ।
ਤੇ ਮਹੀਂ ਮਹੀਂ ਚਾਲੀ ਹਜ਼ਾਰ ਦੀ ਵੀ ਆ ਤੇ ਮਹੀਂ ਮਹੀਂ ਚਾਰ ਲੱਖ ਦੀ ਵੀ।
ਆਹੋ ਤੇ
ਹੁਣ ਸਾਨੂੰ ਤੀਹ ਬੱਤੀ ਸਾਲ ਹੋ ਗਏ ਇਹ ਮਾਲ 'ਚ ਪਿਆ ਨੂੰ, ਤੇ ਦੂਜਾ ਕੱਲ ਉੱਠ ਕੇ ਆਖੇ ਵੀ ਇਹ ਕੀ ਆ।
ਆਹੋ ਤੇ ਸਹੀ ਗੱਲ। ਮੇਰੇ ਆ ਮੇਰੇ ਕੋਲ ਵਿਹਲੇ ਬੈਠੇ ਨੈਟ ਪਵਾ ਕੇ ਕਮੈਂਟ ਮਾਰਨ
ਆਹ
ਕੋਈ ਗੱਲ ਨਹੀਂ, ਚਲੋ ਭਲਾ ਹੋਵੇ।
ਉਹਦੇ।
ਬਾਕੀ ਇਹ ਆ ਵੀ ਵੀਰ ਜੀ ਗਾੜੀ ਆ ਗਈ ਨੀ ਨੀਲੀ ਪੂਰੀ
ਔਰ ਆਪਣੇ ਡਿਊਟੀਆਂ ਲਾਈਆਂ ਉਹਨਾਂ ਦੀਆਂ ਵੀ। ਨੀਲੀ ਤੇ ਮਗਰ ਕੱਟੀ ਕਟਾ ਆ ਗਿਆ, ਕਟਾ ਹੀ
ਕਟਾ ਦੇ ਕਟਾ।
ਆਓ ਦੰਦ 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 ਵਿਖਾਉਣ ਦੀ ਵੇਖ ਲਓ।
ਪਰ ਨੀਲੀ ਦਾ ਪੂਰਾ ਪਿਓਰ।
ਹੋਰ ਇਹ ਵਿੱਚ
ਵਧੀਆ ਝੋਟੀ ਰਿਕਾਰਡ ਵਾਲੀ ਤੇ ਸਾਫ ਸੁਥਰੀ, ਲੇਵਾ ਲੂਆ ਕਰੋ ਚੈੱਕ।
ਤੇ ਠੰਡੀ ਧੀਰੀ ਝੋਟੀ ਕੁਆਲਿਟੀ ਵਾਲੀ। ਤੇ ਆ ਵੇਖੋ ਇੱਧਰ ਵੇਖੋ, ਠੰਡੀ ਧੀਰੀ ਝੋਟੀ
ਆ ਵੇਖੋ।
ਆ ਯਾਰ ਰਿਕਾਰਡ ਆ ਜੇ।
ਆ। ਤੇ ਇਹ ਨੀ ਵੀ ਮੂੰਹ 'ਚ ਹੱਥ ਪਾ ਕੇ ਵਿਖਾਉਣੇ ਵੀ ਇਹੋ ਪਿਓਰ ਹੁੰਦੀ ਆ।
ਹਾਂ,
ਅਸੀਂ ਇਹ ਗੱਲ ਕਹਿੰਦੇ ਵੀ ਠੰਡੀ ਸੀਲ ਆ, ਭੜਕ ਨੂੰ ਲੂਣ ਮਸਾਲਾ ਦੇਣਾ ਕਈ ਗੱਲਾਂ ਹੁੰਦੀਆਂ।
ਹਾਂ, ਠੰਡੀ ਸੀਰ ਆ ਵੀ ਚਲੋ ਲੂਣ ਮਸਾਲਾ ਤੇਲ ਤੂਲ ਦੇਣਾ ਪੈਂਦਾ, ਜਲ ਜੁਲ ਦੇਣੀ ਪੈਂਦੀ ਆ।
ਹੈ ਵੀ ਇਹ ਤੇਰਾਂ ਵਾਲੀ ਪੂਰੀ ਆ ਤੋਂ ਤਾਂ
ਤੇ ਤਿਲਾਂ ਵਾਲੀ ਪੂਰੀ ਵਧੀਆ, ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ ਚੈੱਕ ਕਰ ਲਓ, ਵਧੀਆ ਨਿਸ਼ਾਨੀਆਂ ਤੇ ਝੋਟੀ ਵਧੀਆ ਰਿਕਾਰਡ ਵਾਲੀ ਹੈ ਵੀ।
ਝੋਟੀ ਕੋ ਵੀਰ ਜੀ ਹੁਣ ਤਾਜੀ ਸੂਈ ਕੋ ਬੋਲਾ ਹੋਊਗਾ ਗਿਆਰਾਂ ਬਾਰਾਂ ਕਿਲੋ,
ਠੀਕ ਜੀ,
ਪਰਸੋਂ ਸੂਈ ਹੈ ਵੀਰ ਜੀ,
ਗਿਆਰਾਂ ਬਾਰਾਂ ਕਿਲੋ ਵਧੀਆ ਬੋਲਾ ਹੋਊਗਾ।
ਪਰਸੋਂ ਸੂਈ ਆ।
ਪਰਸੋਂ ਸੂਈ ਬਾਰਾਂ ਕੁ ਵਜੇ ਤੇ
ਠੀਕ
ਚੌਦਾਂ ਕਿਲੋ ਪਹਿਲਾਂ ਝੋਟੀ ਨੇ ਦੁੱਧ ਕਢਾਇਆ ਜਿਹੜੀ ਗੱਲ
ਕੱਢਿਆ ਪਲੂਣ ਨੇ।
ਠੀਕ ਜੀ, ਹੁਣ ਤੇ ਆਪਣੇ ਕੋਲ ਬੋਲੇ ਤੇ ਹੀ ਹਨਾ
ਹਾਂ, ਇਹ ਬੋਲਾ ਹੀ
ਮੌਲੇ ਦੇ।
ਵੀ ਸੇਵਾ
ਆ।
ਆਏ ਵੀਰ ਜੀ ਅੱਠਾਂ ਦਸਾਂ ਦਿਨਾਂ ਨੂੰ ਚੜੂਗੀ ਜਿਹੜੀ ਗੱਲ ਆ ਦੁੱਧ ਤੇ, ਪਰ ਘਰ ਰੱਖਣ ਵਾਲਾ ਨਗੀਨਾ ਆ।
ਕਰੋ, ਸੇਵਾ ਸੇਵਾ ਦਾ ਦੁੱਧ ਆ।
ਇੱਕ ਇੱਕ ਖੁਰਲੀ ਤੇ ਪੀਸ ਬੱਧਾ ਹੋਊਗਾ ਤੇ ਜਿਹੜਾ ਕੋਈ ਭੈਣ ਭਰਾ
ਨਗੀਨਾ ਕਹਿੰਦੇ ਆ ਵੀ ਸੋਹਣੀ ਝੋਟੀ ਘਰ ਰੱਖੀ ਵੀ ਤੇ ਫੱਬੂਗੀ,
ਆ ਜਾ ਜੀ।
ਆਊਗਾ ਇਸ ਤਰ੍ਹਾਂ ਵੇਖ ਕੇ ਕਹੂ ਕਿ ਠੀਕ ਜਾਨਵਰ ਬੱਧਾ।
ਵੀ ਜਾਨਵਰ ਆਉਂਦਾ ਫੱਬੂਗੀ ਪੂਰੀ ਤੇ ਵਧੀਆ ਝੋਟੀ ਆ। ਲੇਵਾ ਲੂਆ ਕਰ ਲਓ ਚੈੱਕ, ਇੱਧਰ ਦੇਖੋ ਤੇ ਪੂਰੇ ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ ਗੱਡ ਕੇ ਯਾਰਾ। ਤੇ ਧੁੰਨ ਧੰਨ ਦੇ ਨਿਸ਼ਾਨੀ ਵਿਖਾ ਦਈਏ, ਥੱਲੇ ਵੀ ਨਿਸ਼ਾਨੀ ਹੈਗੀ ਹੈ।
ਠੀਕ ਹੈ, ਦੂਜੇ ਸੂਏ ਸੂਈ ਜਾਗਾ।
ਉਹ ਵੇਖੋ ਥੱਲੇ ਵੀ ਨਿਸ਼ਾਨੀ ਪ੍ਰੋਪਰ।
ਹਾਂਜੀ, ਦੂਜੇ ਸੂਏ ਕਾ ਸੂਈ ਨਹੀਂ ਜੀ।
ਦੂਜਾ ਸੂਆ ਸੂਈ ਦਾ, ਮਗਰ ਮਾਲੀ ਆਇਆ ਪਿਓਰ ਨੀਲੀ ਦਾ।
ਹਾਂਜੀ, ਮਾਂ ਵਰਗਾ ਹੀ ਹੈ।
ਬੂਰੇ ਕੱਟੇ ਘੱਟ ਹੀ ਲੱਭਦੇ ਅੱਗੇ ਵੀ, ਮਾਂ ਵਰਗਾ ਕੱਟਾ ਕੱਟੇ ਘੱਟ ਲੱਭਦੇ ਬੂਰੇ।
ਆ ਮਾਂ ਵਰਗਾ ਨੇ।
ਜਿਹੜੀ ਗੱਲ ਹੈ ਜ਼ਿਆਦਾ ਜਾਨਵਰ ਚੰਗਾ ਆ। ਝੋਟੀ ਆ ਪੂਰੀ ਕੁਆਲਿਟੀ ਵਰਗੀ ਤੇ ਰੂੰ ਵਰਗੀ ਪੋਲੀ।
ਝੋਟੀ ਪੂਰੀ ਕੁਆਲਿਟੀ ਵਾਲੀ ਆ। ਬਾਜ ਮਾਲੀ ਪੂਰਾ, ਇਹਨੂੰ ਮਾਲੀ ਕਹਿੰਦੇ ਜੀ।
ਹਾਂਜੀ।
ਆ ਜਾ ਫੱਟ ਪੱਕੇ ਲੱਗੇ ਤੇ ਬੈਠਾ।
ਮਾਲੀ ਤੇ ਪਾਲਣੀ ਵਾਲਾ ਤੇ ਰਿਕਾਰਡ ਤੋੜੂ ਗਾਣਾ ਵੀ। ਚਲੋ ਬਾਈ ਜੀ, ਕੀ ਮੁੱਲ ਇਹਦਾ?
ਬਾਕੀ ਵੀਰ ਝੋਟੀ ਦਾ ਮੁੱਲ ਕਰੀਏ ਜੋ ਮਰਜ਼ੀ, ਜਿਹੜੀ ਜਾਇਜ਼ ਮਈਆਂ ਦੇ ਦੇਣੀਆਂ ਨਾ ਸਾਡਾ ਉਹ ਮੁੱਲ ਹੁੰਦਾ ਆ।
ਹਾਂਜੀ ਹਾਂਜੀ ਹਾਂਜੀ
ਤੇ ਜਾਇਜ਼ ਮੁੱਲ ਕਰ ਲਈਏ ਭਾਵੇਂ ਇੱਕ ਤੀਹ ਪੈਂਤੀ ਜੋ ਮਰਜ਼ੀ, ਹਾਂ ਨਾ ਇੱਕ ਅਠਾਈ ਦੇ ਦਾਂਗੇ ਝੋਟੀ।
ਹਾਂ, ਇੱਕ ਅਠਾਈ ਦੀ, ਤਿੰਨ ਇੱਕ ਪੰਜੀ ਦੀ।
ਤਿੰਨ ਛੱਡਾਂਗੇ ਪੰਜੀ ਦੀ,
ਬਾਈ ਕਹਿੰਦਾ ਨੀਲੀ ਬੂਰੀ ਝੋਟੀ ਤਾਜੀ ਸੂਈ, ਇੱਕ ਪੰਜੀ ਦੀ ਹਾਂ ਨਾ ਝੋਟੀ ਦੇਣੀ ਆ।
ਇੱਕ ਪੰਜੀ ਦੀ, ਇੱਕ ਪੰਜੀ ਦੇਣੀ।
ਠੀਕ ਆ ਬਾਈ ਜੀ, ਜਿੱਡਾ ਵਧੀਆ ਮੁੱਲ ਕੀਤਾ ਆ ਇਸ ਸਮੇਂ ਦੇ ਹਿਸਾਬ ਨਾਲ ਜੋ ਰੇਟ ਚੱਲਣ ਦੇ ਆ, ਵਧੀਆ ਮੁੱਲ ਆ।
ਇੱਕ ਪੰਜ ਵੱਡੀ ਝੋਟੀ ਆ, ਫੁੱਲ ਸਾਈਜ਼ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਦੀ ਝੋਟੀ ਆ
ਵੱਡੀ ਝੋਟੀ ਆ, ਤਾਜੀ ਸੂਈ ਤੇ ਫੋਟਾ ਦਾ
ਪੰਦਰਾਂ ਸੋਲਾਂ ਕਿਲੋ ਵਾਲੀ
ਜਿਹੜੀ ਗੱਲ
ਵੇਖ
ਝੋਟੀ ਆ।
ਆ, ਤੇ ਨਹੀਂ ਕੋਈ ਬੰਦਾ ਥੋੜਾ
ਲਓ, ਚਕਾੜਾ ਚਕੂਠਾ ਪੂਰਾ ਤਗੜਾ ਚੌੜਾ, ਪੂਰੀ ਚੌੜੀ ਝੋਟੀ ਆ ਤੇ ਵਧੀਆ ਤੇ ਚੈੱਕ ਪਾਸ ਵਧੀਆ।
ਤੇ ਜ਼ਿਆਦਾ ਕੁਆਲਿਟੀ ਵਾਲੀ।
ਤੇ ਇੱਕ ਪੰਜੀ ਦੇ ਬਾਈ ਕਹਿੰਦਾ ਹਾਂ ਨਾ ਝੋਟੀ ਦੇਣੀ ਆ, ਤਾਂ ਵਧੀਆ ਰਿਕਾਰਡ ਵਾਲੀ ਝੋਟੀ ਸੋਹਣੀ।
ਇੱਕ ਵੀਰ ਜੀ ਗੱਲ ਹੋ ਰਿਹਾ, ਚਾਰੇ ਮਹੀਆਂ ਆਈਆਂ ਇੱਕੋ ਘਰੋਂ, ਜੇ ਚਾਰੇ ਕੋ ਲਵੇ ਦੱਸ ਕੇ ਵੀ ਦੇ ਦਾਂਗੇ ਨਾ, ਕੋਈ ਆਖੇ ਵੀ ਪਨੀ ਕੀ ਕਮਾਈ ਜਾਂਦੇ।
ਤੇ ਜਿਹੜਾ ਵੀਰ ਚਵੇ ਖਰੀਦੂਗਾ ਦੱਸ ਕੇ ਵੀ ਦੇ ਦਾਂਗੇ। ਚਲੋ ਠੀਕ ਹੈ, ਪਹੁੰਚ ਕਰ ਦਾਂਗੇ।
ਆਹੋ, ਤੇ ਕਿੱਥੇ ਖੜਨਗੇ ਪਹੁੰਚ ਕਰ ਦਾਂਗੇ। ਆਹੋ।
ਤੇ ਜ਼ਿਲ੍ਹਿਆਂ ਦੀ ਪਹੁੰਚ ਦੱਸ ਦਿਓ ਫਿਰ ਅੱਜ।
ਬਾਕੀ ਵੀਰ ਜੀ ਆਹ ਝੋਟੀ ਆ ਗਈ ਆ ਕੁਆਲਿਟੀ ਪੂਰੀ ਵੇਖੋ।
ਉਹ ਮੈਂ
ਠੀਕ ਹੈ, ਧਿਆਨ।
ਕਾਲੇ ਤੇ ਜੀ
ਠੀਕ ਹੈ, ਨਵਾਂ ਸੁਭਾ ਬਾਈ ਜੀ
ਦੂਜਾ ਦੂਜਾ ਸੂਆ ਆ ਝੋਟੀ ਤੇ ਥੱਲੇ ਥੱਬੇ ਲਾ ਵੀਰ ਝੋਟੀ ਨੇ।
ਝੋਟੀ ਆ ਗਈ ਏ। ਲੈ ਵੀ ਥੱਲੇ ਤੇ ਆਪਣੇ ਸਰੀਰ ਤੋਂ ਤਗੜਾ ਥੱਲੇ ਵਾਲਾ ਹੀ ਫਿਰਦੀ ਆ ਤੇ
ਮੈਂ ਨਾ ਵੀਰ ਲੇਵਾ ਜਿਹਨੂੰ ਕਹਿੰਦੇ ਤੇ ਥਣ ਲਗਾ ਮੁੱਠੀ ਥਣ ਥਲੀ, ਜਿਹੜੀ ਗੱਲ ਆ।
ਮੁੱਠੀ ਥਣ ਲਗਾ। ਠੀਕ ਜੀ,
ਆ ਸਿੰਘ ਸੁਣ ਖਾਓ ਛੋਟੀ ਬਹੁਤ ਵਧੀਆ
ਵਧੀਆ ਝੋਟੀ ਆ, ਯਾਰੇ ਵਾਲੀ ਝੋਟੀ।
ਸਿੰਘ ਸੁੰਗ ਵਿਖਾਓ ਜਿਹੜੀ ਗੱਲ ਆ। ਉਤੋਂ ਥੱਲਿਓਂ ਕੁਆਲਿਟੀ ਵੇਖੋ ਜਰਾ ਡਰਦੀ ਕੈਮਰੇ ਤੋਂ।
ਖਿਲਾਰੋ ਖਿਲਾਰੋ, ਧਿਆਨ ਧਿਆਨ। ਚਲੋ ਲੈ ਲੈ ਖਿੱਚਣੀ ਜੀ,
ਕੋਈ ਨੀ ਕੋਈ ਨੀ ਘੁਮਾ ਕੇ ਵਿਖਾ ਦੇ ਯਾਰ।
ਘੁਮਾ ਦਿਓ ਘੁਮਾ ਦਿਓ।
ਕੋਈ ਕੋਈ ਸਿੰਘ ਸਿੰਘ ਖਾਓ ਬੱਚੇ ਦਾ ਬੜਾ ਵੀਰ ਜੀ ਕਰਦੀ, ਬੱਚਾ ਉਧਰ ਬੱਚਾ ਪੂਰੀ
ਤੇ ਚਵਾ ਲੱਗਾ ਆ ਇੱਕ ਮਿੰਟ ਤੋਂ ਪਹਿਲਾਂ। ਮਗਰ ਇਹਦੇ ਮਗਰ ਵੀ ਕੱਟੀ ਜੇ, ਮਗਰ ਕੱਟੀ।
ਠੀਕ ਹੋਏ ਨੀ ਮੈਂ ਕੱਢੀ ਆ ਗਈ ਇਹਦੇ ਵੀ। ਚਲੋ ਵਧੀਆ ਝੋਟੀ ਰਿਕਾਰਡ ਵਾਲੀ, ਪੂਰੀ ਨਸਲ ਦੀ, ਬੰਬ ਕਾਲਾ ਪੀਸ ਬੰਬ, Z black Z black Z black.
ਤੇ ਜੀ ਹੈ ਵੀ ਇੱਕ ਰੰਗ ਕਾਲੀ ਪੂਛ ਪੂਛ ਵਾਜ ਤਾਂ ਨਹੀਂ ਕਾਲੀ, Z black ਕਾਲੀ
ਲੈ ਜਾਓ ਬਾਈ ਜੀ, ਲੈ ਜਾਓ
ਚੰਗੀ ਝੋਟੀ ਵੀਰ, ਝੋਟੀਆਂ ਦਾ ਮੁੱਲ ਨਹੀਂ ਕੀਤਾ ਜਿਹੜੀ ਗੱਲ ਆ, ਪਰ ਝੋਟੀਆਂ ਦੇਣ ਲੈਣ ਵਾਲਾ ਮੁੱਲ ਆ।
ਲੈ ਜਾਓ ਲੈ ਜਾਓ। ਤੇ ਦੇਣ ਲੈਣਾ ਵੇਖ ਝੂਮ ਚ ਵੱਡ ਪੂਰੇ ਚੌੜੇ ਕੀਤੇ, ਚੜਾ ਲਗਾ ਆਤੀ ਕਰਾਈ ਫੜ ਅੱਖਾਂ ਵਾਲਾ ਚੱਡਾ ਏ।
ਇੰਨੇ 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 ਦੀਆਂ ਝੋਟੀਆਂ ਵੀਰ ਪਿੱਛੋਂ ਆਉਂਦੀਆਂ ਵੀਰ। ਅੱਖਾਂ ਵਾਲਾ ਚੱਡਾ ਤੇ ਚੌੜਾ ਪੂਰਾ ਤੇ ਨਹੀਂ ਮਿਲਦੀ ਕੁਆਲਿਟੀ ਵਾਲੀ ਝੋਟੀ ਜ਼ਿਆਦਾ ਜੇ ਹੋਈ ਆ ਨਾੜੂ ਬਿੱਲਾ ਆ ਦੁੱਧ ਕੇ ਦੀ ਹੋਣਾ ਜੇ ਜਿਹੜੀ ਗੱਲ
ਧਿਆਨ ਧਿਆਨ। ਠੀਕ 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 ਆ। ਨਾੜੂ ਆ, ਨਾੜੂ ਨਾਲ ਕੈਮਰੇ ਥੋੜੀ ਘਬਰਦੀ ਆ। ਚਲੋ ਤੇ ਕੱਟੀ ਮਗਰ।
ਜ਼ਿਆਦਾ ਕੁਆਲਿਟੀ ਵਾਲੀ ਆ। ਤੇ
ਕੱਟੀ
ਤੇ
ਮੁੱਲ ਵੀਰ ਜੋ ਮਰਜ਼ੀ ਕਰੀਏ ਝੋਟੀ ਦਾ,
ਮਾ ਕੱਟੀ ਜੇ
ਤੇ ਕੀ ਮੁੱਲ ਬਾਈ ਜੀ?
ਵੀਰ ਜੋ ਮਰਜ਼ੀ ਜਾਇਜ਼ ਦੇਣ ਦਾ ਮੁੱਲ ਆ, ਸਵਾ ਝੋਟੀ ਦੇ ਦਾਂਗੇ ਜਿਹੜੀ ਗੱਲ ਦੇ ਦਾਂ।
ਸਵਾ ਲੱਖ ਦੀ, ਦੋ ਇੱਕ ਤੇਈ ਦੀ ਹਾਂ ਨਾ ਝੋਟੀ,
ਦੋ ਕਰਾਂਗੇ ਛੋੜ ਦੇ ਦੀ
ਹਾਂ ਨਾ ਇੱਕ ਵੀਹ ਦੀ ਹਾਂ ਨਾ
ਇੱਕ ਵੀਹ ਦੀ, ਇੱਕ ਵੀਹ ਦੀ,
ਇੱਕ ਵੀਹ ਦੀ ਹਾਂ ਨਾ ਝੋਟੀ, ਤਾਜੀ ਸੂਈ, ਵਧੀਆ ਝੋਟੀ ਰਿਕਾਰਡ ਵਾਲੀ, ਥੱਬੇ ਦੇ ਲੇਵੇ ਲਈ ਫਿਰਦੀ ਆ।
ਦੇ ਦੇਵਾਂਗੇ ਜਿਹੜੀ ਗੱਲ।
ਤੇ ਐ ਚੱਕ ਹੀ ਫੜੋ ਤੇ ਲਾਈਕ ਕਮੈਂਟ ਸ਼ੇਅਰ ਦੱਬ ਕੇ ਵਧੀਆ ਮਾਲ ਜਲਦੀ ਜਲਦੀ ਖਰੀਦ ਲਓ।
ਇੱਕ ਵੀਹ ਤੇਰੀ ਵੀ।
ਵੇਖੋ ਲੇਵੇ ਆ ਜੇ ਆਜ ਗੱਲਾਂ
ਇਹ ਵੀਰ ਜੀ ਡੰਗਰ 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 ਦਾ ਆਪਾਂ ਇਹੋ ਜਿਹੀ ਕੱਟੀ ਬਾਹਰੋਂ ਡੇਢ ਦੀ ਨਹੀਂ ਮਿਲਣੀ ਜਿਹੜੀ ਗੱਲ ਹੈ ਜਿਹੜੀ ਗੱਲ ਵੀਰ ਸਾਫ ਕੱਟੀ, ਸਾਫ ਸਾਫ ਕੱਟੀ ਆ, ਬਾਕੀ ਬਾਹਰੋਂ
ਡੇਢ ਦੀ ਕਟੀ ਨਹੀਂ ਮਿਲਣੀ। ਸਹੀ ਗੱਲ ਮਾਣਾ ਬਾਈ, ਸਹੀ ਗੱਲ ਆ, ਸਾਫ ਸੁਥਰੀ
ਸਿੰਘੀ ਸਿੰਘੀ
ਡੇਢ ਦੀ ਨਹੀਂ ਮਿਲਣੀ।
ਸਿੰਗੀ ਸੁੰਗੀ ਵੇਖੋ ਪੂਰੀ, ਕਹਿੰਦੇ ਗੋਲ ਮਟੋਲ ਸਿੰਗੀ ਲੱਗੀ ਆ।
ਸੁੰਗੀ ਖਾਓ ਦੇਖੋ ਰਿੰਗ ਰਿੰਗ ਬਹੁਤ ਵਧੀਆ
ਤੇ ਦੂਜਾ ਸੂਆ ਆ ਤੱਬੀ।
ਇਹ ਕਮ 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 ਸੇ ਕਮ ਦਸ ਸੂਏ ਚੋ ਕੇ ਫੇਰ ਦੂਜੇ ਕਹਿ ਕੇ ਵਿਕਣ ਵਾਲੀ ਆ, ਵਿਕਣ ਵਾਲੀ ਕੱਟੀ ਜੇ ਜਿਹੜੀ ਗੱਲ
ਸਹੀ ਗੱਲ ਸਹੀ ਗੱਲ ਜੇ ਕੱਟੀ ਦੀ ਉਮਰ ਤਾਂ ਅਜੇ ਕੁੱਖ ਨਹੀਂ ਆ ਤੇ ਬਹੁਤ ਸਾਫ ਝੋਟੀ ਆ। ਤੇ ਇੱਕ ਵੀਹ ਦੀ ਹਾਂ ਨਾ, ਇੱਕ ਪੰਜੀ ਮੁੱਲ ਹੀ ਤੇ ਪੰਜ ਹਜ਼ਾਰ ਬਾਈ ਨੇ ਮਾਣ ਕਰਤਾ ਜੇ।
ਇੱਕ ਵੀਹ ਦੀ ਦੇਣੀ ਆ ਕੱਟੀ ਜਿਹੜੀ।
ਇੱਕ ਵੀਹ ਦੀ ਹਾਂ ਨਾ ਝੋਟੀ ਮਿਲ ਜਾਣੀ ਵਧੀਆ ਝੋਟੀ ਵਾਲੀ। ਅੱਗੇ ਆ ਗਈ ਜੇ ਵੱਡੀ ਮੱਝ ਫਿਰ।
ਇੱਕ ਵੀਹ ਦੇ
ਅੱਗੇ ਆ ਗਈ ਮੈਂ ਵੀਰ ਜੀ,
ਤੇ ਪਹਿਲਾਂ ਹੱਡੀ ਦਾ ਚੱਕਰ ਦੇਖੋ, ਉਹਦੇ ਪੂਰੀ ਇੱਕ ਮੱਝ ਤੇ ਥੱਲੇ ਥੱਲੇ
ਮੈਂ ਨਾ ਵੀਰ ਇੱਧਰ ਵੇਖੋ, ਮੈਂ
ਚੰਗੀ ਦੁੱਧ ਵਾਲੀ ਵੀਰ ਜੀ ਹੋਈ
ਥੱਲੇ ਦਰਿਆ ਦਰਿਆ।
ਇਹ ਮੈਂ ਜੀ ਇਹ ਵੀਹ ਸੂਈ ਨੂੰ ਦੁੱਧ ਹੋਊ ਚੌਦਾਂ ਕਿਲੋ,
ਠੀਕ ਜੇ, ਆਹ ਜੇ ਟਾਪੇ ਲਾਈ ਇਹਨੂੰ ਕਹਿੰਦੇ ਜੇ।
ਕਟਾ ਮਗਰ ਜੀ
ਚੌਦਾਂ ਕਿਲੋ ਤੇ ਕਟਾ
ਤੇ ਵੀਹ ਦਿਨ ਹੋ ਗਏ ਸੂਈ, ਬੱਚਾ ਵਿਖਾ ਦਿੰਦੇ ਆ ਕੇ। ਖਿੱਚੋ ਖਿੱਚੋ।
ਆਇਓ।
ਵੀਹ ਦਿਨ ਹੋਏ ਨੂੰ, ਚੌਦਾਂ ਕਿਲੋ ਦੁੱਧ ਤਿਆਰ ਆ ਹੁਣ।
ਹਾਂਜੀ, ਤੇ ਚੌਦਾਂ ਕਿਲੋ ਦੁੱਧ ਆ ਰਿਹਾ ਤਾਂ ਵਧੀਆ ਰਿਕਾਰਡ ਵਾਲੀ। ਖਿੱਚੋ ਖਿੱਚੋ।
ਦੀ ਕੁਆਲਿਟੀ ਵਾਲੀ ਚੌਦਾਂ ਕਿਲੋ ਦੁੱਧ ਵੀ ਹੁਣ ਤਿਆਰ ਹੋਊਗਾ।
ਹਾਂਜੀ,
ਥਣ ਵੇਖ ਕੀ ਲਗਾ, ਤਰ੍ਹਾਂ ਤਰ੍ਹਾਂ ਲੱਗੀਆਂ ਤਰ੍ਹਾਂ ਗਰਮੀ ਵਾਲੀਆਂ।
ਇਹ ਤਰ੍ਹਾਂ ਲੱਗੀਆਂ ਉੱਤੇ ਦੇ ਦੂਜੇ ਲੱਗੇ ਦਰਿਆ ਵਾਏ ਆ। ਤੇ
ਦੇਖੋ ਮੈਂ
ਮੈਂ ਵੇਖ ਝੋਟੀ ਪੂਰੀ ਕੁਆਲਿਟੀ ਆ ਵੇ,
ਧਿਆਨ ਧਿਆਨ ਧਿਆਨ।
ਵੀਰ ਜੀ,
ਆਹ ਚੀਜ਼ ਨਹੀਂ ਲੱਭਦੀ।
ਠੀਕ ਠੀਕ ਜੀ।
ਪੂਰਾ ਸਿੰਘ ਜੋ ਖੁੱਲਾ ਆ, ਪਰ ਦੁੱਧ ਵਾਲੀ ਝੋਟੀ ਰਖਾ
ਹਾਂ, ਇਦਾਂ ਦੀ ਝੋਟੀ ਆ, ਸਿੰਘ ਢਿੰਗ ਬਾਈ ਗੋਲੀ ਆ, ਪਹਿਲਾਂ ਵੀ ਤੇ ਗੋਲ ਗਿਆ।
ਚੌਦਾਂ ਕਿਲੋ ਦੁੱਧ ਜਿਹੜਾ ਮਰਜ਼ੀ ਪਾ ਕੇ ਲੈ ਜੇ ਜਿਹੜੀ ਗੱਲ।
ਤੇ ਚੌਦਾਂ ਕਿਲੋ ਦੁੱਧ ਚਵਾ ਕੇ ਲੈ ਜੇ।
ਸਿੰਘ ਰਾਦਾ ਵਧੀਆ ਮੈਂ।
ਠੀਕ ਜੀ।
ਘਰ ਚੋਂ ਲਈ ਵੀਰ ਜੀ ਮੈਂ ਸ਼ੌਂਕ ਨਾਲ।
ਉਹਨਾਂ ਲਈਆਂ ਚਵਾਂ।
ਮੈਂ ਚੰਗੇ ਸਾਂਭੀਆਂ ਮਈਆਂ ਰਿਕਾਰਡ ਵਾਲੀਆਂ ਜਿਹੜੀ ਗੱਲ ਆ।
ਠੀਕ ਠੀਕ, ਉਹਨਾਂ ਕੋ ਮਾਲ ਹੀ ਵੀ ਚਲੋ ਮਜਬੂਰੀ ਖਾਤਰ ਫੜ ਕੇ ਨੂੰ ਬੰਦਾ। ਵਧੀਆ ਝੋਟੀ ਕਰੋ ਚੈੱਕ ਤੇ ਪੂਰੇ ਰਿਕਾਰਡ ਵਾਲੀ ਝੋਟੀ ਆ।
ਹਾਂਜੀ ਹਾਂਜੀ, ਹਾਂ ਸੁਣ
ਘੁਮਾ ਦਿਓ, ਘੁਮਾ ਦਿਓ ਬਾਈ, ਇੱਕ ਨਾ ਹੋਰ ਘੁਮਾ ਦਿਓ,
ਬਹਿ ਜਾ ਬਹਿ ਜਾ ਕਰਾਉਣ ਵਾਲੀਆਂ ਮਈਆਂ ਵੀਰ।
ਘੁਮਾ ਦਿਓ। ਤੋਰੋ ਤੋਰੋ,
ਲਓ ਵੀ ਜੀ, ਹਾਂ ਸੁਣ ਵੇਖੋ ਕੀ ਲੱਗਾ।
ਲਾਏ ਥੱਲੇ ਥੱਬੇ ਹੀ ਤੇ ਤੋਰੋ ਬਾਈ, ਤੇ ਲੈ ਜਾਓ, ਲੈ ਜਾਓ, ਲੈ ਜਾਓ। ਕਰੋ ਚੈੱਕ, ਹੋਰ ਤਾਰ ਵੀ ਕਰ ਲਓ ਚੈੱਕ, ਪੂਰੀ ਵਧੀਆ।
ਬਿਲਕੁਲ ਜਾਇਜ਼ ਆ ਵੀਰ, ਮਗਰ ਕੱਟਾ ਮੁੱਲ ਕਰੀਏ ਮਈ ਮਈ ਦਾ ਮੁੱਲ ਹੋਊਗਾ।
ਠੀਕ ਜੀ।
ਜੇ ਝੋਟੀ ਜ਼ਿਆਦਾ
ਆਹ ਬੱਚਾ ਬੱਚਾ ਖਾ ਦੀ ਉਧਰੋਂ।
ਕਾਕਾ ਮਗਰ ਜੀ
ਜ਼ਿਆਦਾ ਜਿਹੜੀ ਕੀਮਤ ਵਾਲੀ ਆ, ਉਸ ਹਿਸਾਬ ਨਾਲ ਮੁੱਲ ਹੋਊਗਾ।
ਆਹ ਵੀਹ ਦਿਨ ਹੋ ਗਏ ਬੱਚੇ ਨੂੰ, ਪੂਰਾ ਬੱਚਾ ਅਜੇ ਪੰਦਰਾਂ ਵੀਹ ਦਿਨ ਦੀ ਸੂਈ ਹੈ।
ਆ ਪੰਦਰਾਂ ਵੀਹ ਦਿਨ ਹੋਏ ਕਟਾ ਦੇ।
ਮੁੱਲ ਹੋਣਾ ਮੈਂ ਮੈਂ ਦਾ ਮਈ ਮਈ ਦਾ ਮੁੱਲ ਹੋਊ, ਜਿਹੜੀ ਹਾਂ ਨਾ ਮੁੱਲ
ਮੈਂ ਦਾ ਮੁੱਲ ਹੋਣਾ
ਦੇਖੋ ਛੱਡਾਂ ਫਾਮਾਂ ਹੀ
ਕਰੀਏ ਭਾਵੇਂ ਪਚਾਨਵੇਂ ਜੋ ਮਰਜ਼ੀ, ਜਿਹੜੀ ਹਾਂ ਨਾ ਨੱਬੇ ਛੱਡਣਾ ਅਠਾਸੀ ਹਜ਼ਾਰ, ਦੋ ਛੱਡ ਤੱਕ ਅਠਾਸੀ ਹਜ਼ਾਰ ਦੀ,
ਆ ਜੇ ਥੱਲੇ। ਹਾਂ, ਨੱਬੇ ਹਜ਼ਾਰ ਦੀ, ਨੱਬੇ ਹਜ਼ਾਰ ਤੇ ਅਠਾਸੀ ਹਜ਼ਾਰ ਦੀ ਝੋਟੀ
ਅਠਾਸੀ ਦੇ
ਅਠਾਸੀ ਹਜ਼ਾਰ ਦੀ ਚੌਦਾਂ ਕਿਲੋ ਦੁੱਧ ਜਿਹੜੀ ਗੱਲ,
ਨਹੀਂ ਮੈਂ ਆਣਾ ਬਾਈ ਨਹੀਂ ਲੱਭਦੀ ਇਹ ਮੁੱਲ ਜ਼ਿੰਦਗੀ 'ਚ ਕਿਤੇ ਲੱਭਣਾ ਜੋ ਮਾਣੇ ਬਾਈ ਨੇ ਮੁੱਲ ਢਿੰਗ ਬਣਾਣੇ।
ਨਹੀਂ ਲੱਭ ਅਠਾਸੀ।
ਅਠਾਸੀ ਹਜ਼ਾਰ ਦੀ ਜਿਹੜੀ ਗੱਲ ਆ ਦੇ ਦਾਂ।
ਕਿਉਂ ਭੁੱਲ ਬਾਈ ਕਿਆ ਦੋ ਘੱਟ ਨੱਬੇ ਦੀ ਝੋਟੀ ਤੇ ਟਾਪੇ ਲਾਏ ਤਾਜੀ ਸੂਈ, ਵਧੀਆ ਥਣ ਕੁਆਲਿਟੀ ਤੇ ਬਹੁਤ ਸੋਹਣੀ ਝੋਟੀ, ਹੱਡੀ ਵਾਲੀ, ਵਧੀਆ ਦੁੱਧ ਵਾਲੀ ਝੋਟੀ ਜੀ।
ਪੂਰਾ ਮਾਨ ਕੀਤਾ, ਪੂਰਾ ਮਾਨ ਕੀਤਾ। ਹਾਂ, ਪੂਰਾ ਮਾਨ, ਪੂਰਾ ਮਾਨ ਕੀਤਾ ਇਸ
ਪੂਰਾ ਕਰਦਾ ਬਾਈ ਨੇ, ਕਸਰਾਂ ਕੱਢਦੀਆਂ ਅਗਲੀਆਂ ਪਿਛਲੀਆਂ ਜੀ, ਪੂਰੀਆਂ ਕਸਰਾਂ ਮਾਰ ਬਾਈ ਜੀ।
ਪਰ ਇਹ ਵੀ ਝੋਟੀ ਚੰਗੀ ਗੱਲ ਆ।
ਤੇਰਾ ਲਗਾ ਫਾੜੀ ਆ।
ਠੀਕ, ਫਾੜੀ ਵਾਲਾ ਚੱਟਾ ਲੱਗਾ ਜੀ।
ਹਾਂਜੀ, ਦੇਖੋ ਜੀ।
ਠੀਕ ਜੀ। ਤੇ ਆਹ ਪਸ਼ੂ ਬਾਈ ਕੋਲ ਚਾਰ ਝੋਟੀਆਂ ਨੇ ਕੱਢ ਕੇ ਲਿਆ ਤੇ ਕਰਕੇ ਕਰਕੇ ਤਸੱਲੀ ਕਰਕੇ ਮੇਰੇ ਭਰਾ ਖੜੋ।
ਐਂ ਤਸੱਲੀ ਕਰਕੇ ਵੀਰ ਕੋ ਖੜੇ ਜਿਹੜਾ ਭੈਣ ਭਰਾ
ਬਹੁਤ ਸੋਹਣੀਆਂ ਝੋਟੀਆਂ ਨੀਲੀ ਬੁਰੀ ਤੇ ਲੋਹੀਆਂ ਝੋਟੀਆਂ, ਵੱਡੇ ਰਿਕਾਰਡ ਵਾਲੀਆਂ ਝੋਟੀਆਂ ਆਈਆਂ ਆ।
ਇਹੋ ਜਿਹੇ ਡੰਗਰ ਵੀਰ ਜੀ ਨਹੀਂ ਲੱਭਦੇ। ਹਫਤੇ ਆਪਣੀ ਤੀਜੀ ਵੀਡੀਓ ਹੈਗੀ ਜਿਹੜੀ ਤੇ
ਪੈ ਗਈ।
ਹਾਂਜੀ, ਸਹੀ ਗੱਲ
ਸਿਰੇ ਦਾ ਮਾਲ ਪਾਇਆ ਹੋਇਆ
ਜੇ ਮਾਲ ਵੇਚਣ ਡਿਆ ਤੇ ਫੇਰ ਹੀ ਵੀਡੀਓ
ਬਾਈ ਜੀ, ਵਧੀਆ ਜੀ।
ਤੇ
ਪੈਣ।
ਫਿਰ ਚਲੋ ਬਾਈ ਰਿਕਾਰਡ ਹੈ ਨੜਾ ਆ, ਵਧੀਆ ਦਾ ਕੰਮ ਰੱਖੋ ਤੇ ਵੀਰ ਭਰਾ ਜੁੜਿਆ ਆ,
ਕੁਆਲਿਟੀ ਵਾਲੇ ਡੰਗਰ। ਪਤਾ ਗੱਲ ਕੀ ਹੈ,
ਹਾਂਜੀ ਹਾਂਜੀ
ਪਿਆਰ ਆ।
ਡੰਗਰ ਅਸੀਂ ਇਹ ਨਹੀਂ ਕਹਿੰਦੇ ਨਫਾ, ਮੈਂ ਗੱਲ ਕਹਿੰਦਾ ਵੀ ਪੰਜ ਭਾਵੇਂ ਸੱਤ ਲੈ ਲਓ ਕਿ ਡੰਗਰ ਚੰਗਾ ਘੱਲੋ,
ਹਾਂ ਠੀਕ ਆ, ਬੰਦੇ ਰੱਖੋ ਬੰਦੇ, ਪਰ ਰੱਖੋ ਵਧੀਆ ਨਾ ਰੱਖੋ, ਸਿਆਣੇ ਭੈਣ ਭਰਾ।
ਡੰਗਰ ਚੰਗਾ ਘੱਲਣਾ।
ਢਿੰਗ ਦੀ
ਢੇਂਗ ਦੀ।
ਵੀਰ ਜੀ ਪਤਾ ਗੱਲ ਕੀ ਆ, ਬੰਦਾ ਬੰਦਾ
ਬਾਬੇ
ਮਾਲਕ ਵਧੀਆ ਭਰਾ ਜੁੜੇ, ਵਧੀਆ ਭਰਾ ਜੁੜੋ, ਜਿਹੜੇ ਕਹਿੰਦੇ ਬੰਦੇ ਰੱਖੋ ਜਿੰਨੇ ਮਰਜੀ ਵਧੀਆ ਭਰਾ ਰੱਖੋ।
ਬੰਦਾ ਜਿਹੜਾ ਚੰਗਾ ਮਾੜਾ ਵੀ ਮਰਜ਼ੀ ਭਾਵੇਂ ਜਿਹੜੀ ਗੱਲ ਆ ਨਾ, ਜਿਹੜੀ ਕਿਸੇ ਨੂੰ ਸਲਾਹ ਦੇਣੀ ਵਧੀਆ ਦੇਣੀ ਵੀ ਜਿੱਦਾਂ ਮਾੜਾ ਡੰਗਰ ਕਹਿੰਦੇ ਬੰਦਾ ਡੰਗਰ ਨਾਲ ਦਾ ਬੰਦਾ
ਹਾਂ
ਕਹਿ ਦਾ ਨਹੀਂ ਲੈਣਾ
ਕਹਿਣ ਵੀ ਇਹ ਲੈਣਾ ਨਾ।
ਠੀਕ ਜੀ,
ਤੇ ਪੈਸੇ ਦੇਣੇ ਕਿਸੇ ਨੇ ਗੱਲ ਬਣੇ
ਹਾਂ, ਇਹ ਵੀ ਗੱਲ
ਹਾਂ
ਸਹੀ ਗੱਲ,
ਇਹ ਆ, ਅਸੀਂ ਉਹ ਨਾ ਅਸੀਂ ਥੋੜਾ ਨੂੰ ਮਾੜਾ ਲੈ ਦਈਏ, ਕਿਸਮਤ ਤੇ ਮਾੜੀ ਨਾ।
ਸਹੀ ਸਹੀ। ਕਿਸਮਤ ਨਾਲ ਜਦੋਂ ਕਰਮਾਂ ਨਾਲ ਹਰ ਇੱਕ ਆਪੋ ਆ।
ਹਾਂ, ਇਹ ਵੇਚਾਂਗੇ, ਹੋਰ ਲਿਆਵਾਂਗੇ, ਕੁਝ ਨਹੀਂ ਚੱਲੂਗਾ।
ਸਹੀ ਗੱਲ ਆ,
ਜੇ ਇਹਨੂੰ ਇੱਕ ਵਾਰੀ ਲੈ ਆਂਦਾ ਮਾੜਾ ਤੇ ਇਹਦਾ ਨੁਕਸਾਨ ਹੋ ਜਾਂਦਾ।
ਸਹੀ ਗੱਲ, ਸਹੀ।
ਹੁਣ ਵੀਰ ਆ ਜੇ ਕਿਸੇ ਘਰ ਚਲ ਗਈ ਬੋਰੀ ਤੇ ਚਾਰ ਪੰਜ ਸੂਬੇ ਚੋਲੇ ਸਵਾ ਤੋਂ ਘਟਾਉਣੇ ਨਹੀਂ ਪੈਸੇ ਇਹਨੇ,
ਹੂੰ ਇਹਨੇ ਵਧਾਉਣੇ ਆ, ਇਹਨੇ
ਥੋੜੇ ਆ ਵਧਾਉਣੇ ਆ,
ਇਹਨੇ ਵਧਾਉਣੇ ਆ ਜਿਹੜੀ ਗੱਲ ਆ, ਮੁੱਲ ਦੇ ਕੇ ਜਾਣਾ।
ਕੰਮ ਹੀ ਆਪਣਾ ਮੁੱਲ ਫੇਰ ਦੇਣਾ ਪੂਰਾ ਝੋਟੀ ਨੇ।
ਇਹੋ ਜਿਹੀ ਪੰਜਾਹ ਹਜ਼ਾਰ ਦੀ ਝੋਟੀ ਨਾ ਵੀ ਗੱਭਣ ਵੇਖਣ ਹੋਵੇ ਤੇ ਤਿੰਨ ਟੋਕਰੀ ਵੇਚਦੀ ਆ
ਟੋਕੜ ਵੇਚ ਜਾਂਦੀ ਆ।
ਟੋਕੜੇ ਵੇਚ ਜਾਂਦੀ ਆ, ਦੋ ਸਾਲ ਤੱਕ ਮਾਲੀ ਮਗਰ ਤਿਆਰ ਹੋ ਤਿਆਰ ਹੋਏ ਨਾ,
ਜਿਹੜੀ ਗੱਲ,
ਹਾਂ,
ਮਹੀਂ ਦੇ ਮੁੱਲ ਦਾ ਕੱਟਾ ਹੋਏ ਨਾ ਇਹਦੇ।
ਜ਼ਿਆਦਾ ਚੰਗੇ ਹੀਰੇ ਜਾਨਵਰ ਆ ਜਿਹੜੀ ਗੱਲ ਆ, ਕੁਆਲਿਟੀ ਵਾਲੇ ਪਸ਼ੂ
ਵਧੀਆ ਝੋਟੀ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ, ਤਸੱਲੀ ਕਰੋ ਪੂਰੀ, ਕਰੋ ਚੈੱਕ ਤੇ ਵਧੀਆ ਝੋਟੀਆਂ ਨਗੀਨੇ ਕੱਢ ਕੇ ਲਿਆ ਬਾਈ ਬਹੁਤ ਟਾਈਮ
ਚੁੱਕ ਦੋ ਟਾਈਮ ਤੇ ਵੀਡੀਓ ਬਾਹਰ ਦੇ
ਪਿਆਰ ਦੋ
ਨਾਲ ਹੀ, ਟਾਈਮ ਨਾਲ ਵੀਡੀਓ ਆ ਨਹੀਂ, ਇੱਕ ਨੂੰ ਵੀਡੀਓ ਪਾ ਦੇਣੀ ਅੱਜ
ਸਕਦੇ
ਜਿੰਨਾ ਜਿੰਨਾ ਨਿੱਕਾ ਵੀ ਪਿਆਰ ਦੋ ਇਹਨੂੰ,
ਟਾਈਮ ਨਾਲ ਹੀ। ਨਿੱਕਾ ਨਾ ਪਿਆਰ ਔਨ ਜਿੰਨਾ ਨਿੱਕਾ ਆਇਆ ਲੋ
ਪਿਆਰ ਦੋ। ਬਾਕੀ ਵੱਡੇ ਵੱਡੇ ਚਲੋ ਮਾਰ ਵੀ
ਆਹ ਇੱਕ ਸਾਡੇ ਲਾਗ ਇੰਟਰਨੈਸ਼ਨਲ ਦਲਾਲ ਬਹੁਤ ਵੱਡਾ ਕਾਰੀਗਰ ਹੈ ਜੀ, ਬਹੁਤ ਪੁਰਾਣਾ ਬੰਦਾ ਹੈ ਵੀ।
ਭਰਾ ਨਾਲ ਆ ਇੰਟਰਨੈਸ਼ਨਲ ਦਲਾਲ। ਠੀਕ ਹੈ, ਠੀਕ ਹੈ।
ਇਹ ਥੱਲੇ ਕਾ ਚੂੜੀਆਂ ਲਾ ਕੇ
ਹਾਂਜੀ
ਚਲੋ
ਬਾਕੀ ਫੋਨ ਹੈਗਾ ਚੁਰਾਸੀ ਚਾਲੀ ਸੱਤਰ ਤਰਵੰਜਾ, ਨਾਮ Mana
ਹਾਂਜੀ, ਪਿੰਡ ਭੋਮਾ।
ਤੇ ਭੋਮਾ
ਲਾਈਕ ਕਮੈਂਟ ਸ਼ੇਅਰ ਕਰੋ। ਕਿੰਨੀਆਂ
ਪਿਆਰ ਦਾ
ਐ ਕਰੋ, ਢੇਂਗ ਨੂੰ ਪਿਆਰ ਚਾਹੀਦਾ ਜੇ।
ਉਹਦੀਆਂ ਕਿੰਨੀਆਂ ਨਾ।
ਠੀਕ ਜੀ।
ਮਾਰ ਵੀ ਜਾਂਦਾ ਪਿਆਰ।
ਚਲੋ।